ਹਾਂਜੀ ਦੋਸਤੋ, ਸੀਐਮ ਭਗਵੰਤ ਮਾਨ ਦੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਉਹ ਭਗਵੰਤ ਮਾਨ ਹੈ ਹੀ ਨਹੀਂ, ਉਹ ਬੰਦਾ ਹੀ ਕੋਈ ਹੋਰ ਆ। ਚਲੋ ਆਪਾਂ ਨਹੀਂ ਕਹਿੰਦੇਗੇ ਕਿ A I ਨਾਲ ਬਣਾਈ ਹੋਈ ਆ। ਕਿਉਂ ਕਹੀਏ ਬਈ A I ਨਾਲ ਬਣਾਈ ਹੋਈ ਆ? ਜੇ ਗੌਰ ਤੁਸੀਂ ਕਰੋ ਜਾਂ ਧਿਆਨ ਨਾਲ ਦੇਖੋ ਤਾਂ ਸੀਐਮ ਭਗਵੰਤ ਮਾਨ ਸਾਹਿਬ ਨਹੀਂ ਹੈਗੇ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਅਜਿਹੇ ਫੇਸ ਹੁੰਦੇ ਨੇ ਜਿਹੜੇ ਕਿ ਇੱਕ ਦੂਜੇ ਦੇ ਨਾਲ ਮਿਲਦੇ ਜੁਲਦੇ ਹੁੰਦੇ ਨੇ, ਤੇ ਇਹ ਵੀ ਕੋਈ ਬੰਦਾ ਆ। ਚਲੋ ਹੋ ਸਕਦਾ ਕੋਈ ਵੀ ਹੋ ਸਕਦਾ, ਸਾਨੂੰ ਨਹੀਂ ਪਤਾ ਕੌਣ ਆ। ਉਹ ਭਗਵੰਤ ਮਾਨ ਦਾ ਕੋਈ ਫੇਸ ਵਰਗਾ ਬੰਦਾ ਜ਼ਰੂਰ ਹੋ ਸਕਦਾ ਆ, ਪਰ ਸੀਐਮ ਭਗਵੰਤ ਮਾਨ ਨਹੀਂ ਹੋ ਸਕਦੇ। ਦੇਖੋ ਲੋਕੋ, ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ। ਇਨਸਾਨੀਅਤ ਦੇ ਤੌਰ ਤੇ ਜਾਂ ਫਿਰ ਜਿਹੜਾ ਕੋਈ ਬੰਦਾ ਗਲਤ ਕੰਮ ਅਗਰ ਕਰਦਾ ਨਾ, ਤਾਂ ਉਹਨੂੰ ਗਲਤ ਬੋਲਿਆ ਕਰੋ। ਅਸੀਂ ਵੀ ਵੀਡੀਓ ਪਾਉਂਦੇ ਆ, ਪਰ ਜਿੱਥੇ ਗਲਤ ਗੱਲ ਆ ਉੱਥੇ ਗਲਤ ਬੋਲੀਦੀ ਆ, ਤੇ ਜਿੱਥੇ ਸਹੀ ਆ ਤਾਂ ਬਿਨਾਂ ਮਤਲਬ ਤੋਂ ਕਿਸੇ ਨੂੰ ਗਲਤ ਟਾਰਗੇਟ ਨਹੀਂ ਕਰੀਦਾਗਾ। ਕੱਲ੍ਹ ਨੂੰ ਜਿਹੜੇ ਲੋਕ ਕਹਿ ਰਹੇ ਆ ਕਿ A I ਨੇ ਬਣਾਈ ਆ, ਐਦਾਂ ਕਰੀ ਆ, ਉੱਦਾਂ ਕਰੀ ਆ, ਜਿਹਨੇ ਵੀ ਵਾਇਰਲ ਕਰੀ ਆ, ਸਾਨੂੰ ਨਹੀਂ ਪਤਾ ਕਿਹਨੇ ਵਾਇਰਲ ਕਰੀ ਆ। ਦੋਸਤੋ, ਐਦਾਂ ਨਹੀਂ ਹੁੰਦਾ। ਮੇਰੇ ਚਿਹਰੇ ਵਰਗੇ ਵੀ ਬਹੁਤ ਚਿਹਰੇ ਹੋ ਸਕਦੇ ਨੇ ਮਿਲਦੇ ਜੁਲਦੇ, ਤੁਹਾਡੇ ਚਿਹਰਿਆਂ ਵਰਗੇ, ਤੁਹਾਡੀਆਂ ਧੀਆਂ ਵਰਗੇ, ਤੁਹਾਡੀਆਂ ਭੈਣਾਂ ਵਰਗੇ ਚਿਹਰੇ ਵੀ ਬਹੁਤ ਹੋ ਸਕਦੇ ਨੇ ਮਿਲਦੇ ਜੁਲਦੇ। ਤਾਂ ਜ਼ਰੂਰੀ ਤਾਂ ਨਹੀਂ ਹੈਗਾ ਆਪਾਂ ਉਹਦਾ ਨਾਮ ਲੈ ਕੇ ਕਵਾਂਗੇ ਕਿ ਉਹਨੇ ਹੀ ਵੀਡੀਓ ਬਣਾਈ ਆ। ਇਹ ਬਿਲਕੁਲ ਗਲਤ ਗੱਲ ਆ ਕਿ ਪੰਜਾਬ ਦੇ ਸੀਐਮ ਮਾਨ ਨੂੰ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਬਦਨਾਮ ਕੀਤਾ ਜਾ ਰਿਹਾ ਵਾ। ਇਹ ਸਰਾਸਰ ਗਲਤ ਆ। ਅਸੀਂ ਇਸ ਚੀਜ਼ ਦਾ ਖੁੱਲ੍ਹ ਕੇ ਵਿਰੋਧ ਕਰਦੇ ਆ। ਸਖਤ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਆ ਜਿਹੜੇ ਲੋਕ ਇਸ ਵੀਡੀਓ ਨੂੰ ਸੀਐਮ ਭਗਵੰਤ ਮਾਨ ਦਾ ਕਹਿ ਕੇ ਟਾਰਗੇਟ ਕਰ ਕਰਕੇ ਇਸ ਗਲਤ ਵੀਡੀਓ ਨੂੰ ਅਪਲੋਡ ਕਰ ਰਹੇ ਆ ਸੋਸ਼ਲ ਮੀਡੀਆ ਦੇ ਉੱਪਰ। ਧਿਆਨ ਨਾਲ ਦੇਖੋ, ਮੈਂ ਫੇਰ ਕਹਿ ਰਹੀ ਹਾਂ, ਧਿਆਨ ਨਾਲ ਦੇਖੋ, ਇਹ ਵੀਡੀਓ ਸੀਐਮ ਭਗਵੰਤ ਮਾਨ ਦੀ ਨਹੀਂ ਹੈਗੀ, ਇਹ ਫੇਸ ਕੋਈ ਹੋਰ ਆ। ਜਾਣ ਬੁੱਝ ਕੇ A I ਨਾਲ ਥੋੜ੍ਹੀ ਜਿਹੀ ਛੇੜਛਾੜ ਕਰਕੇ ਸੀਐਮ ਭਗਵੰਤ ਮਾਨ ਵਰ- ਮਾਨ ਵਰਗਾ ਸੇਮ ਫੇਸ ਬਣਾ ਦਿੱਤਾ ਗਿਆ ਵਾ। ਦੋਸਤੋ, ਇੰਨਾ ਕੁ ਗਿਰ ਗਿਆ ਵਾ ਮਿਆਰ ਲੋਕਾਂ ਦਾ, ਮੈਨੂੰ ਸਮਝ ਨਹੀਂ ਆਉਂਦੀਗੀ ਕਿ ਇਸ ਗੰਦੀਆਂ ਕਰਤੂਤਾਂ ਤੱਕ ਉਤਰ ਚੁੱਕੇ ਆ ਲੋਕ, ਇੰਨੇ ਘਟੀਆ ਲੋਕ, ਇੰਨੇ ਤੀਜੇ ਦਰਜੇ ਦੇ ਲੋਕ ਆ ਬਈ। ਤਾਂ ਸਮਝ ਨਹੀਂ ਆਉਂਦੀ ਕਿ ਕੀ ਹੋ ਗਿਆ ਵਾ ਲੋਕਾਂ ਨੂੰ, ਜਿਹੜੇ ਕਿ ਸਮਝਦੇ ਨਹੀਂ ਪਏਗੇ। ਭਗਵੰਤ ਮਾਨ ਦਾ ਚਿਹਰਾ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ ਪਿਆਗਾ। ਕਹਿੰਦੇ ਪੁਰਾਣੀਆਂ ਵੀਡੀਓ ਵਾਇਰਲ ਹੋ ਗਈਆਂ। ਦੱਸੋ ਤੁਸੀਂ ਦੋਸਤੋ, ਪੁਰਾਣੀਆਂ ਵੀਡੀਓ ਕਿਹੜੀਆਂ ਦੱਸੋ ਹੈ? ਕਿਹੜੀ ਵੀਡੀਓ? ਮੈਂ ਕਹਿੰਦੀ ਵੀ ਬੰਦਾ ਰਿਕਾਰਡ ਕੱਢ ਕੇ ਦਿਖਾਵੇ ਉਹ ਕਿਹੜਾ ਬੰਦਾ ਵਾ। ਮੈਂ ਦੱਸਦੀ ਆ ਉਸ ਬੰਦੇ ਨੂੰ ਕਿ ਜਿਹਨੇ ਵੀ ਇਹ ਵੀਡੀਓ ਵਾਇਰਲ ਕੀਤੀਆਂ ਵਾ, ਉਸ ਬੰਦੇ ਦਾ ਰਿਕਾਰਡ ਕੀ ਆ। ਅਸੀਂ ਰਹਿ ਕੇ ਨਾਲ ਵਿਚਰ ਕੇ ਵੀ ਦੇਖ ਲਿਆ ਵਾ ਉਹਨਾਂ ਬੰਦਿਆਂ ਦੇ ਵਿੱਚ ਕਿ ਉਹ ਬੰਦੇ ਕਿਹੜੇ ਕਰੈਕਟਰ ਦੇ ਮਾਹਰ ਨੇ, ਕਿੰਨਾ ਕੁ ਉਹਨਾਂ ਬੰਦਿਆਂ ਦਾ ਆਪ ਦਾ ਕਰੈਕਟਰ ਆ। ਸਾਡੇ ਕੋਲ ਸਬੂਤ ਪਏ ਆ ਉਹਨਾਂ ਹਰ ਇੱਕ ਚੀਜ਼ਾਂ ਦੇ ਕਿ ਕਿਹਨੂੰ ਕਿਹਨੂੰ ਉਹਨਾਂ ਬੰਦਿਆਂ ਨੇ ਲੁੱਟ-ਲੁੱਟ ਕੇ ਖਾਧਾ ਵਾ, ਪੰਜਾਬ ਦੇ ਵਿੱਚ ਕੀ ਕੁਝ ਕਰਦੇ ਫਿਰਦੇ ਨੇ, ਕਿਹੜੀਆਂ ਨਕਲੀ ਟੀਮਾਂ ਇਹਨਾਂ ਨੇ ਬਣਾਈਆਂ ਹੋਈਆਂ ਵਾ। ਅਸੀਂ ਚਾਹੀਏ ਤਾਂ ਪੋਲ ਖੋਲ ਕਰਕੇ ਰੱਖ ਦਈਏ। ਜਿਹੜੇ ਬੰਦਿਆਂ ਦਾ ਨਾਮ ਆ ਰਿਹਾ ਵਾ ਕਿ ਜਿਨ੍ਹਾਂ ਨੇ ਇਹ ਵੀਡੀਓ ਵਾਇਰਲ ਕੀਤੀ ਆ, ਸਾਡੇ ਕੋਲ ਸਾਰੇ ਉਹਨਾਂ ਦੇ ਕਾਲੇ ਚਿੱਠੇ ਪਏ ਆ, ਕਾਲੇ ਚਿੱਠੇ ਅਸੀਂ ਸਾਰੇ ਖੋਲ ਕੇ ਰੱਖ ਦੇਵਾਂਗੇ। ਬਸ ਅਸੀਂ ਬੋਲਣਾ ਨਹੀਂ ਚਾਹੁੰਦੇਗੇ ਵੀ ਗੰਦਗੀ ਦੇ ਮੂੰਹ ਕਿਉਂ ਲੱਗਣਾ ਵਾ। ਇਸ ਕਰਕੇ ਦੋਸਤੋ, ਮੈਂ ਸਾਫ਼ ਕਹਿੰਦੀ, ਦੇਖੋ, ਜਿਹੜਾ ਕੋਈ ਮੈਂ ਕਹਿੰਦੀ ਗਲਤ ਕੰਮ ਕਰਦਾ ਆ, ਕੋਈ ਵੀ ਪਾਰਟੀ ਦਾ ਬੰਦਾ ਹੋਵੇ, ਠੀਕ ਆ, ਉਹਦੀ ਗਲਤ ਵੀਡੀਓ ਬਣਾਓ ਤੁਸੀਂ, ਕੋਈ ਗੱਲ ਨਹੀਂ, ਖੁੱਲ੍ਹ ਕੇ ਬੋਲੋ ਕਿ ਹਾਂ ਚਲੋ ਠੀਕ ਆ, ਉਹਨਾਂ ਨੇ ਗਲਤ ਕੰਮ ਕੀਤਾ, ਇਹ ਸਾਡਾ ਰਾਈਟ ਬਣਦਾ ਕਿ ਅਸੀਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬੋਲੀਏ। ਅਸੀਂ ਬਹੁਤ ਵੀਡੀਓ ਬਣਾਈਆਂ ਵਾ ਸੀਐਮ ਮਾਨ ਦੇ ਖਿਲਾਫ, ਤੁਸੀਂ ਦੇਖੀਆਂ ਹੋਣੀਆਂ ਵਾ, ਪਰ ਜਿੱਥੇ ਬੋਲਣਾ ਦੋਸਤੋ ਉੱਥੇ ਬੋਲੋ ਨਾ। ਨਜਾਇਜ਼ ਕਿਸੇ ਨੂੰ ਇਹੋ ਜਿਹੇ ਵੀਡੀਓ ਦੇ ਵਿੱਚ ਕਿਉਂ ਰਗੜੀਏ ਆਪਾਂ, ਦੱਸੋ? ਕੱਲ੍ਹ ਨੂੰ ਸਾਡੀ ਧੀ ਭੈਣ ਦੇ ਨਾਲ ਵੀ ਇਹ ਚੀਜ਼ ਹੋ ਸਕਦੀ ਆ। ਜਿਹੜੇ ਲੋਕ ਇੱਥੇ ਹੱਦ ਤੱਕ ਗੁਜ਼ਰ ਸਕਦੇ ਆ, ਉਹ ਸਾਡੀਆਂ ਧੀਆਂ ਭੈਣਾਂ ਨੂੰ ਕੀ ਬਖਸ਼ਣਗੇ? ਸੋਚ ਕੇ ਦੇਖੋ ਤੁਸੀਂ। ਉਹ ਦੋਸਤੋ, ਬਹੁਤ ਲੋਕ ਗਿਰ ਚੁੱਕੇ ਆ, ਏ ਆਈ ਤੋਂ ਦੂਰ ਰਹੋ। ਇਹ ਲੋਕ ਬਹੁਤ ਗੰਦੇ ਨੇ, ਗਲਤ ਵੀਡੀਓ ਜਨਰੇਟ ਕਰ ਕਰਕੇ ਪਾ ਰਹੇ ਨੇ। ਸਮਝੋ, ਥੋੜ੍ਹਾ ਜਿਹਾ ਆਪਣਾ ਵੀ ਦਿਮਾਗ ਲਗਾਇਆ ਕਰੋ, ਹਨਾ ਦੋਸਤੋ?